ਇੱਕ ਵਾਰ ਮੁੜ ਤੋਂ ਰਿਸ਼ਤੇ ਤਾਰ-ਤਾਰ ਹੋਏ ਨੇ, ਜਿੱਥੇ ਇੱਕ ਸਹੁਰੇ ਦੇ ਵੱਲੋਂ ਆਪਣੀ ਨੂੰਹ ਦੇ ਉੱਤੇ ਅਟੈਕ ਕੀਤਾ ਗਿਆ ਹੈ। ਇਹ ਅਟੈਕ ਕੋਈ ਆਮ ਅਟੈਕ ਨਹੀਂ, ਬਲਕਿ ਇੱਕ ਐਸਿਡ ਅਟੈਕ ਹੈ, ਯਾਨੀ ਕਿ ਇੱਕ ਸਹੁਰੇ ਨੇ ਆਪਣੇ ਪੁੱਤ ਦੀ ਪਤਨੀ ਦੇ ਉੱਤੇ ਤੇਜ਼ਾਬ ਸੁੱਟਿਆ ਹੈ, ਜਿਸ ਕਰਕੇ ਮਹਿਲਾ ਦਾ ਚਿਹਰਾ ਬੁਰੀ ਤਰ੍ਹਾਂ ਝੁਲਸ ਗਿਆ ਹੈ। ਤਾਂ ਮਾਮਲਾ ਫਰੀਦਕੋਟ ਦੇ ਕੋਟਕਪੂਰਾ ਤੋਂ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ ਮਹਿਲਾ ਨੂੰ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਹੈ, ਜਿੱਥੇ ਡਾਕਟਰਾਂ ਦੇ ਵੱਲੋਂ ਮਹਿਲਾ ਦਾ ਇਲਾਜ ਆ ਜਿਹੜਾ ਉਹ ਕੀਤਾ ਜਾ ਰਿਹਾ ਹੈ। ਫਿਲਹਾਲ ਮਹਿਲਾ ਦੀ ਹਾਲਤ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ, ਲੇਕਿਨ ਉਸ ਦੀ ਹਾਲਤ ਨੂੰ ਲੈ ਕੇ ਡਾਕਟਰ ਜ਼ਰੂਰ ਚਿੰਤਾ ਵਿੱਚ ਨੇ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਫਰੀਦਕੋਟ ਦੇ ਕੋਟਕਪੂਰਾ ਵਿੱਚ ਇੱਕ 35 ਸਾਲ ਦੀ ਮਹਿਲਾ ਦੇ ਉੱਤੇ ਉਸ ਦੇ ਸਹੁਰੇ ਦੇ ਵੱਲੋਂ ਤੇਜ਼ਾਬ ਸੁੱਟਿਆ ਜਾਂਦਾ ਹੈ। ਗੰਭੀਰ ਹਾਲਤ ਦੇ ਵਿੱਚ ਮਹਿਲਾ ਨੂੰ ਫਰੀਦਕੋਟ ਦੇ ਗੁਰੂ ਗੋਬਿੰਦ ਸਿੰਘ ਮੈਡੀਕਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਪੀੜਤ ਮਹਿਲਾ ਦੇ ਚਿਹਰੇ, ਅੱਖਾਂ ਅਤੇ ਹੱਥ ਉੱਤੇ ਤੇਜ਼ਾਬ ਦਾ ਅਸਰ ਹੈ। ਡਾਕਟਰ ਦੀਪਕ ਭੱਟੀ ਦੇ ਵੱਲੋਂ ਇਸ ਦੇ ਬਾਰੇ ਜਾਣਕਾਰੀ ਜਿਹੜੀ ਆ ਦਿੱਤੀ ਗਈ ਹੈ ਤੇ ਉਹਨਾਂ ਨੇ ਦੱਸਿਆ ਹੈ ਕਿ ਨਿਸ਼ਾਨ ਬਹੁਤ ਗਹਿਰੇ ਨੇ, ਐਮਰਜੈਂਸੀ ਟ੍ਰੀਟਮੈਂਟ ਦਿੱਤਾ ਗਿਆ ਹੈ, ਜਾਨ ਨੂੰ ਖਤਰਾ ਨਹੀਂ ਹੈ, ਲੇਕਿਨ ਹਾਲਤ ਜ਼ਰੂਰ ਚਿੰਤਾਜਨਕ ਬਣੀ ਹੋਈ ਹੈ। ਤਾਂ ਉਹਨਾਂ ਨੇ ਇਸ ਮਾਮਲੇ ਵਿੱਚ ਪੁਲਿਸ ਨੂੰ ਇਤਲਾਹ ਦੇਣ ਦੀ ਵੀ ਗੱਲ ਆ ਜਿਹੜੀ ਉਹ ਆਖੀ ਹੈ। ਤਾਂ ਇੱਕ ਵਾਰ ਮੁੜ ਤੋਂ ਰਿਸ਼ਤੇ ਨੇ ਜਿਹੜੇ ਉਹ ਸ਼ਰਮਸਾਰ ਹੋਏ ਨੇ। ਸਹੁਰੇ ਅਤੇ ਨੂੰਹ ਦਾ ਰਿਸ਼ਤਾ, ਜਿਸ ਨੂੰ ਇੱਕ ਪਿਤਾ ਅਤੇ ਬੇਟੀ ਦੇ ਰਿਸ਼ਤੇ ਵਰਗਾ ਚੰਗਾ ਮੰਨਿਆ ਜਾਂਦਾ ਏ, ਪਵਿੱਤਰ ਮੰਨਿਆ ਜਾਂਦਾ ਏ, ਉਸ ਰਿਸ਼ਤੇ ਵਿੱਚ ਅਜਿਹਾ ਕੀ ਹੋਇਆ ਕਿ ਸਹੁਰੇ ਦੇ ਵੱਲੋਂ ਆਪਣੀ ਨੂੰਹ ਦੇ ਚਿਹਰੇ ਦੇ ਉੱਤੇ ਤੇਜ਼ਾਬ ਸੁੱਟ ਦਿੱਤਾ ਗਿਆ? ਇਹ ਸਾਰਾ ਮਾਮਲਾ ਜਾਂਚ ਦਾ ਵਿਸ਼ਾ ਹੈ। ਬਹਰਹਾਲ ਪੁਲਿਸ ਦਾ ਇਸ ਮਾਮਲੇ ਬਾਰੇ ਕੋਈ ਵੀ ਬਿਆਨ ਅਜੇ ਤੱਕ ਨਹੀਂ ਆਇਆ, ਲੇਕਿਨ ਡਾਕਟਰਾਂ ਦੇ ਵੱਲੋਂ ਜ਼ਰੂਰ ਮਹਿਲਾ ਦੀ ਹਾਲਤ ਬਾਰੇ ਦੱਸਿਆ ਗਿਆ ਹੈ। ਤਾਂ ਪੂਰੇ ਮਾਮਲੇ ਬਾਰੇ ਕੀ ਕੁਝ ਕਹਿਣਾ ਹੈ ਡਾਕਟਰ ਦੀਪਕ ਭੱਟੀ ਦਾ, ਆਓ ਦੇਖਦੇ ਹਾਂ।
ਪੇਸ਼ੈਂਟ ਆਇਆ ਹੈਗਾ ਤੁਹਾਡੇ ਕੋਲ ਕੋਟਕਪੂਰਾ ਤੋਂ, ਕਹਿ ਰਹੇ ਨੇ ਕਿ ਐਸਿਡ ਅਟੈਕ ਹੈਗਾ, ਕੀ ਮਸਲਾ ਕੋਈ ਪਤਾ ਲੱਗਿਆ ਹੁਣ ਤੱਕ, ਕਿੱਦਾਂ ਦੀ ਕੰਡੀਸ਼ਨ?
ਹਾਂਜੀ, ਸਭ ਤੋਂ ਪਹਿਲਾਂ ਸਭ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ ਜੀ। ਤੇ ਮੈਂ doctor Deepak Bhatti, plastic surgery head ਹੈ ਜੀਜੀਐਸ ਮੈਡੀਕਲ ਕਾਲਜ ਦੇ ਵਿੱਚ। ਤਾਂ ਅੱਜ ਸਵੇਰ ਸਾਡੇ ਕੋਲੇ ਇੱਕ ਲੇਡੀਜ਼ ਆਏ ਨੇ, ਇੱਕ ਤਕਰੀਬਨ 35 ਕੁ ਸਾਲ ਦੀ ਉਮਰ ਹੈ ਉਹਨਾਂ ਦੀ, ਔਰ ਉਹ ਇਸ ਮਤਲਬ ਉਹਨਾਂ ਦੇ ਇਹ ਉਹ ਦੱਸ ਰਹੇ ਨੇ ਕਿ ਉਹਨਾਂ ਦੇ ਉੱਤੇ ਕਿਸੇ ਨੇ ਐਸਿਡ ਪਾ ਦਿੱਤਾ ਹੈਗਾ, ਤੇਜ਼ਾਬ ਪਾ ਦਿੱਤਾ ਹੈਗਾ, ਤੇ ਉਹ ਸਾਡੇ ਕੋਲੇ ਲੈ ਕੇ ਆਏ ਆ। ਉਹ ਕਾਫੀ ਉਹਨਾਂ ਦੇ ਚਿਹਰੇ ਦੇ ਉੱਤੇ ਔਰ ਅੱਖਾਂ ਦੇ ਉੱਤੇ ਔਰ ਹੱਥ ਦੇ ਉੱਤੇ ਉਹ ਤੇਜ਼ਾਬ ਦੇ ਨਿਸ਼ਾਨ ਦਿਖ ਰਹੇ ਨੇ, ਉਹ ਕਾਫੀ ਗਹਿਰੇ ਨਿਸ਼ਾਨ ਲੱਗ ਰਹੇ ਨੇ। ਤੇ ਉਹਦੇ ਬਾਰੇ ਅਸੀਂ ਜੋ ਟਰੀਟਮੈਂਟ ਹੈ ਉਹ ਕਰ ਰਹੇ ਹੈਗੇ ਆ, ਪਲੱਸ ਉਹਨਾਂ ਦੀ ਚਿਹਰੇ ਦੀ ਔਰ ਅੱਖਾਂ ਦੀ ਜੋ ਵੀ ਦੇਖਭਾਲ ਇਸ ਹਾਲਤ ਦੇ ਵਿੱਚ ਬਣਦੀ ਹੈਗੀ ਹੈ ਉਹ ਸ਼ੁਰੂ ਕਰ ਦਿੱਤੀ ਗਈ ਹੈ ਟਰੀਟਮੈਂਟ। ਤੇ ਬਾਕੀ ਇਹ ਇਸ ਤੋਂ ਜ਼ਿਆਦਾ ਹੋਰ ਸਾਨੂੰ ਹਾਲੇ ਮੈਂ ਉਹਨਾਂ ਦੀ ਹਾਲਤ ਬਾਰੇ ਬਹੁਤਾ ਜ਼ਿਆਦਾ ਕੁਝ ਨਹੀਂ ਕਹਿ ਸਕਦਾ, ਕਿਉਂਕਿ ਇੱਕ ਇਸ ਵੇਲੇ ਤਾਂ ਐਮਰਜੈਂਸੀ ਵਾਲੀ ਟਰੀਟਮੈਂਟ ਹੀ ਚੱਲ ਰਹੀ ਹੈਗੀ ਹੈ। ਉਹਨਾਂ ਦੀ ਜਾਨ ਨੂੰ ਕੋਈ ਖਤਰਾ ਨਹੀਂ ਹੈ ਇਸ ਵੇਲੇ, ਬਟ ਇਹ ਹੈ ਕਿ ਵੀ ਬਾਅਦ ਦੇ ਵਿੱਚ ਇਹ ਜ਼ਖਮ ਕਿਸ ਤਰੀਕੇ ਨਾਲ ਇਹ ਬਾਅਦ ਦੇ ਵਿੱਚ ਬਣਨਗੇ ਤੇ ਟਰੀਟਮੈਂਟ ਉਹਦੇ ਹਿਸਾਬ ਨਾਲ ਚੱਲੇਗਾ। ਔਰ ਲੱਗਦਾ ਇਹ ਹੈ ਕਿ ਵੀ ਇਹ ਕਾਫੀ ਗਹਿਰੇ ਹੈਗੇ ਆ ਜ਼ਖਮ। ਸੋ ਇਹ ਜਾਣਕਾਰੀ ਬਾਕੀ ਇਹਦੇ ਬਾਰੇ, ਇਹ ਬੜਾ ਇੱਕ ਸੀਰੀਅਸ ਮੈਟਰ ਹੈਗਾ ਤੇ ਸਾਨੂੰ ਵੀ ਇਸ ਤਰ੍ਹਾਂ ਦੇ ਜਿਹੜੇ ਜਦੋਂ ਕੋਈ ਪੇਸ਼ੈਂਟ ਆਉਂਦੇ ਹੈਗੇ ਆ, ਸਾਡੀ ਕੋਸ਼ਿਸ਼ ਹੁੰਦੀ ਹੈ ਉਹਦੀ ਪੂਰੀ ਮਦਦ ਕੀਤੀ ਜਾਵੇ। ਤੇ ਮੇਰੇ ਨਾਲ ਮੈਡੀਕਲ ਸੁਪਰਡੈਂਟ ਸਾਹਿਬ ਹੈਗੇ ਨੇ ਤੇ ਹਸਪੀਟਲ ਨੇ ਇਹਨਾਂ ਦੀ ਇਹ ਫ੍ਰੀ ਟਰੀਟਮੈਂਟ ਹੈਗੀ ਆ, ਉਹਦੇ ਵਾਸਤੇ ਇੰਤਜ਼ਾਮ ਕਰ ਦਿੱਤਾ ਹੈਗਾ। ਤੇ ਬਾਕੀ ਅਸੀਂ ਜੋ ਵੀ ਇਹਦੀ ਕਾਰਵਾਈ ਜੋ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੱਲੋਂ ਜਾਂ ਮਤਲਬ ਜਿਹੜੀ ਇਹਦੀ ਪੁਲਿਸ ਵੱਲੋਂ ਜੋ ਕਾਰਵਾਈ ਬਣੇਗੀ, ਉਹਨਾਂ ਨੂੰ ਇਤਲਾਹ ਕਰ ਦਿੱਤੀ ਗਈ ਹੈਗੀ ਹੈ ਸਾਰੀ।
ਠੀਕ ਹੈ sir, thank you.